ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਨੌ ਵਜੇ ਦਾ। ਕਿੰਨੀ ਮਰਜ਼ੀ ਜਲਦੀ ਉੱਠ ਲਓ, ਨੌ ਸਾਢੇ ਨੌ ਤੱਕ ਕੰਮ ਕਰਦੇ ਨੂੰ ਵੱਜ ਜਾਂਦੇ ਨੇ। ਹੁਣ ਨੌ ਵਜੇ ਕੰਮ ਖਤਮ ਹੋਇਆ, ਫਿਨਿਸ਼ ਹੋਇਆ। ਮੈਂ ਅੱਜ ਸਵੇਰੇ ਸਾਢੇ ਚਾਰ ਵਜੇ ਉੱਠੀ ਸੀ ਕਿਉਂਕਿ ਮੈਂ ਬਣਾਉਣੀਆਂ ਸੀ ਸਬਜ਼ੀ। ਅੱਜ ਕਿਸੇ ਨੇ ਆਉਣਾ ਸੀ ਘਰੇ, ਗੈਸਟ ਨੇ ਸਾਡੇ, ਤੇ ਅਸੀਂ ਵੀ ਹੁਣ ਕਿਤੇ ਜਾ ਕੇ ਆਉਣਾ ਤੇ ਦੁਪਹਿਰ ਤੱਕ ਗੈਸਟ ਆਉਣਗੇ। ਚਲੋ ਉਦੋਂ ਤੱਕ ਮੈਨੂੰ ਇਸ ਮੈਂ ਖਾਣਾ ਖੂਣਾ ਬਣਾ ਕੇ ਹੁਣ ਰੱਖ ਦਿਆਂ, ਇਸ ਕਰਕੇ ਮੈਂ ਸੁਬਾਹ ਉੱਠੀ ਸੀ ਜਲਦੀ। ਪਰ ਦਵਿੰਦਰ ਇੰਨਾ ਕੰਮ ਉਲਝਾ ਦਿੰਦੇ ਨੇ, ਇੰਨਾ ਕੰਮ ਉਲਝਾ ਦਿੰਦੇ, ਨਾ ਤਾਂ ਆਪਦੇ ਕੱਪੜੇ ਕੱਢ ਸਕਦੇ ਨੇ, ਮੇਰੇ ਕੱਪੜੇ ਦੇ ਦਿਓ, ਮੈਨੂੰ ਆਵਾਜ਼ਾਂ ਹੀ ਮਾਰੀ ਜਾਣਗੇ, ਇੱਧਰੋਂ ਮੇਰਾ ਕੰਮ ਉਲਝ ਜਾਂਦਾ। ਫਿਰ ਪਾਣੀ ਦਾ ਗਲਾਸ ਦੇ ਦਿਓ, ਆਹ ਦੇ ਦਿਓ, ਐਂ ਕਰ ਦਿਓ। ਸਵੇਰੇ ਬੱਚਿਆਂ ਵਾਂਗੂ ਉਠਾਉਣੇ ਪੈਂਦੇ ਨੇ, ਪਾਣੀ ਸਿਰਹਾਣੇ ਪਾਣੀ ਦਾ ਗਲਾਸ ਧਰਨਾ ਪੈਂਦਾ, ਫਿਰ ਉੱਠਦੇ ਨੇ। ਐਂ ਵੀ ਨਹੀਂ ਵੀ ਆਪ ਨਹੀਂ ਐਂ ਸੋਚਦੇ ਵੀ ਅੱਜ ਇਹ ਬਿਜ਼ੀ ਹੈ ਕੰਮ 'ਚ, ਚੱਲ ਮੈਂ ਉੱਠ ਖੜਾ, ਅੱਜ ਮੈਂ ਪਾਣੀ ਆਪੇ ਲੈ ਲੈਣਾ। ਚਲੋ ਜੀ, ਹੁਣ ਕੰਮ ਡਨ ਹੋ ਗਿਆ, ਨੌ ਵੱਜ ਗਏ ਸਹੀ। ਹਜੇ ਮੈਂ ਨਹਾ ਕੇ ਆਉਣਾ, ਪਹਿਲਾਂ ਮੈਂ ਨਾਈਟ ਸੂਟ ਹੀ ਪਾਇਆ ਸੀਗਾ। ਮੈਂ ਫਟਾਫਟ ਫਿਰ ਆਹ ਮੈਨੂੰ ਕੱਪੜੇ ਪਾਉਣੇ ਪਏ ਕਿਉਂਕਿ ਨਾ ਉਹ ਮੈਂ ਆਪਣੀ ਫੋਟੋਗ੍ਰਾਫ ਕਰਾਉਣੀ ਸੀ ਪਾਸਪੋਰਟ ਸਾਈਜ਼। ਦਵਿੰਦਰ ਨੇ ਫੋਟੋਗ੍ਰਾਫਰ ਨੂੰ ਘਰੇ ਬੁਲਾ ਲਿਆ, ਮੈਨੂੰ ਕਹਿੰਦਾ ਫਟਾਫਟ ਤੂੰ ਕੱਪੜੇ ਚੇਂਜ ਕਰ ਤੇ ਫੋਟੋ ਕਰਾ, ਆਪਦੀ ਕੰਮ ਨਿਬੇੜ। ਤੇ ਮੇਰਾ ਕੰਮ ਸਾਰਾ ਫਿਨਿਸ਼ ਹੈ, ਖਾਣਾ ਦਾਣਾ ਬਣਿਆ ਪਿਆ, ਸਬਜ਼ੀਆਂ, ਕਸਟਰਡ, ਸਵੀਡਿਸ਼ ਸਭ ਕੁਝ ਬਣਿਆ ਪਿਆ, ਆਟਾ ਵੀ ਮੈਂ ਗੁੰਨਤਾ। ਇੱਧਰ ਬਣੀਆਂ ਪਈਆਂ ਨੇ ਸਬਜ਼ੀਆਂ। ਆਹ ਸਬਜ਼ੀ ਹੈਗੀ ਕੋਫਤਿਆਂ ਦੀ, ਮਲਾਈ ਕੋਫਤਾ ਬਣਾਇਆ ਮੈਂ। ਇੱਧਰ ਬਣਿਆ ਪਿਆ ਕਸਟਰਡ, ਠੰਡਾ ਹੋ ਗਿਆ, ਬਸ ਮੈਂ ਇਹ 'ਚ ਬਨਾਨਾ ਪਾ ਕੇ ਹੁਣ ਰੱਖ ਦਿੰਦੀ, ਕਸਟਰਡ ਠੰਡਾ ਹੋਇਆ ਪਿਆ। ਇੱਧਰ ਸਬਜ਼ੀ ਬਣੀ ਪਈ ਆ ਆਲੂ ਬੈਂਗਣੀ, ਆਲੂ ਬੈਂਗਣੀ ਸੁੱਕੀ ਸਬਜ਼ੀ ਬਣਾਈ ਆ ਮੈਂ। ਤੇ ਇੱਧਰ ਆਟਾ ਵੀ ਗੁੰਨਿਆ ਪਿਆ। ਇਹ ਮੇਰੇ ਸਬਜ਼ੀਆਂ ਸਵੀਡਿਸ਼ ਤਿਆਰ ਆ, ਬਸ ਸੈਲਡ ਕੱਟਣਾ ਦੁਪਹਿਰੇ ਜਾਂ ਫਿਰ ਰਾਇਤਾ ਪਾ ਲਾਂਗੇ। ਇਹਨਾਂ ਨੂੰ ਸਬਜ਼ੀਆਂ ਨੂੰ ਮੈਂ ਫਰਿੱਜ ਵਿੱਚ ਰੱਖ ਦਿੰਦੀ ਕਿਉਂਕਿ ਸਵੇਰੇ ਅਰਲੀ ਮੈਂ ਬਣਾਈਆਂ ਸੀ, ਠੰਡੀਆਂ ਵੀ ਹੋਈਆਂ ਪਈਆਂ ਸੀ। ਇਹ ਮੈਂ ਨਾ ਇੱਕ ਦੂਜੇ ਕੰਟੇਨਰ 'ਚ ਕੱਢ, ਜਿਵੇਂ ਆਹ ਸੁੱਕੀ ਸਬਜ਼ੀ ਮਾਈਕ੍ਰੋਵੇਵ 'ਚ ਗਰਮ ਹੋ ਜੂਗੀ, ਇਸ ਲਈ ਮੈਂ ਮਾਈਕ੍ਰੋਵੇਵ ਸੇਫ ਬਾਊਲ 'ਚ ਹੀ ਇਹ ਕੱਢਤੀ। ਇਹ ਵੀ ਮੈਂ ਕੜਾਹੀ ਵਿਹਲੀ ਕਰਤੀ, ਫਿਰ ਮੈਂ ਫਰਿੱਜ ਵਿੱਚ ਰੱਖਣੀਆਂ ਸੀ ਸਬਜ਼ੀ, ਮੈਂ ਗਰਮੀ ਦਾ ਟਾਈਮ ਹੈ, ਬਾਹਰ ਨਹੀਂ ਰੱਖ ਸਕਦੇ, ਸਵੇਰੇ ਜਲਦੀ ਬਣਾਈਆਂ ਸੀ, ਇਸ ਕਰਕੇ ਮੈਂ ਇਸ ਭਾਂਡੇ 'ਚ ਕੱਢਤੇ ਤਾਂ ਕਿ ਜਿਹਦੇ ਵਿੱਚ ਇਹ ਸਬਜ਼ੀ ਗਰਮ ਹੋ ਜੇ, ਹੈ ਨਾ, ਗਰਮ ਹੋ ਕੇ ਫਿਰ ਦੂਜੇ ਬਾਊਲ ਟ੍ਰਾਂਸਫਰ ਕਰ ਲਾਂਗੇ। ਸਾਰੇ ਮੈਂ ਛੋਟੇ ਭਾਂਡਿਆਂ 'ਚ ਸਮਾਨ ਕੱਢਤਾ ਤਾਂ ਕਿ ਫਰਿੱਜ ਵਿੱਚ ਇਹ ਆ ਜੇ, ਕਿਉਂਕਿ ਵੱਡੇ ਕੁੱਕਰ ਕੜਾਹੀਆਂ ਫਰਿੱਜ ਵਿੱਚ ਇੱਦਾਂ ਹੀ ਨਹੀਂ ਆਪਾਂ ਟਿਕਾ ਸਕਦੇ। ਅਤੇ ਮੈਂ ਇਹਨਾਂ ਨੂੰ ਹੁਣ ਫਰਿੱਜ ਵਿੱਚ ਰੱਖ ਦਿੰਦੀ ਹਾਂ, ਠੰਡਾ ਹੋਇਆ ਪਿਆ, ਨਾਲ ਸ਼ੈਲਫ ਖਾਲੀ ਹੋਊਗੀ ਇੱਥੋਂ। ਐਂਡ ਇੱਧਰੋਂ ਮੇਰੀ ਲੌਬੀ ਦੀ ਵੀ ਸਾਰੀ ਸੈਟਿੰਗ ਹੋਈ ਹੋਈ ਹੈ। ਲੌਬੀ ਲੌਬੀ ਦੀ ਮੈਂ ਡਸਟਿੰਗ ਕਰਤੀ ਸੀ, ਆਪਦੇ ਰੂਮ ਦੀ ਡਸਟਿੰਗ ਕਰਤੀ। ਜ਼ਿਆਦਾ ਮੈਨੂੰ ਡਸਟਿੰਗ ਕਰਨ ਦਾ ਟਾਈਮ ਨਹੀਂ ਲੱਗਿਆ, ਵੈਸੇ ਸਾਫ਼ ਨੇ ਸਾਰੇ ਰੂਮਸ। ਡਾਈਨਿੰਗ ਟੇਬਲ 'ਤੇ ਵੀ ਮੈਂ ਕੱਪੜਾ ਮਾਰਤਾ, ਬਸ ਇੰਨਾ ਕੁ ਸਾਫ਼ ਕਰਿਆ। ਇਹ ਤੋਂ ਬਾਅਦ ਸਾਫ਼ ਸਫਾਈ ਅਤੇ ਖਾਣਾ ਦਾਣਾ ਸਾਰੇ ਕਿਚਨ ਮੈਨੇਜ ਕਰਨੀ ਮੁਸ਼ਕਿਲ ਹੋ ਜਾਂਦੀ ਫਿਰ। ਲੌਬੀ ਦੀ ਮੈਂ ਸਾਰੀ ਡਸਟਿੰਗ ਕਰੀ ਹੋਈ ਹੈ। ਵਾਸ਼ ਬੇਸਿਨ ਵੀ ਆਹ ਵਾਲਾ ਸਾਫ਼ ਕਰਤਾ। ਨਿੰਮੇ ਬਾਈ ਦਾ ਦੁੱਧ ਪਿਆ, ਲੱਸੀ ਪਈ, ਹੁਣ ਲੈ ਕੇ ਜਾਊਗਾ। ਵਾਸ਼ ਬੇਸਿਨ ਕਲੀਨ ਹੈ, ਹੈਂਡ ਟਾਵਲ ਚੇਂਜ ਕਰਨਾ ਰਹਿ ਗਿਆ। ਲੌਬੀ ਸਾਰੀ ਨੀਟ ਐਂਡ ਕਲੀਨ ਹੈ, ਸੈਟਿੰਗ ਹੋਈ ਹੋਈ ਹੈ।
ਟਾਈਮ ਹੋ ਰਿਹਾ ਤਿੰਨ ਵੱਜ ਕੇ ਵੀਹ ਮਿੰਟਾਂ ਦਾ। ਖਾਣਾ ਦਾਣਾ ਹੋ ਗਿਆ, ਲੰਚ ਹੋ ਗਿਆ, ਜਿਹੜੇ ਆਏ ਗਏ ਸੀ ਲੰਚ ਕਰ ਲਿਆ, ਚਲੇ ਗਏ। ਮੈਂ ਕਿਚਨ ਸਾਫ਼ ਕਰਾਈ, ਭਾਂਡੇ ਵੀ ਮਾਂਜੇ ਤੇ ਹੁਣ ਆਈ ਹਾਂ ਕੱਪੜੇ ਧੋਣ ਵਾਸਤੇ, ਕਿਉਂਕਿ ਫਿਰ ਸਵੇਰੇ ਇਸ ਤੋਂ ਬਾਅਦ ਜਾਂ ਤਾਂ ਸਵੇਰੇ ਧੋ ਸਕਦੀ ਸੀ ਕੱਪੜੇ, ਸਵੇਰੇ ਫਿਰ ਅੰਦਰਲੇ ਕੰਮ ਇੰਨੇ ਹੋ ਜਾਂਦੇ, ਦੋਨੇ ਕੰਮ ਮੈਨੇਜ ਕਰਨੇ ਔਖੇ ਹੋ ਜਾਂਦੇ ਨੇ। ਇਸ ਕਰਕੇ ਮੈਂ ਮੈਂ ਕਿਹਾ ਹੁਣ ਧੋ ਲਾਂ। ਹੁਣ ਤਾਂ ਫੂਲੀ 'ਚ ਵੀ ਪਾ ਸਕਦੀ ਸੀ, ਮੈਂ ਫੂਲੀ 'ਚ ਆਈ ਨਹੀਂ ਪਾਏ। ਫੂਲੀ 'ਚ ਮੈਂ ਹੁਣ ਤਿੰਨ ਵੀਹ ਹੋ ਗਏ, ਸਾਢੇ ਚਾਰ, ਪੌਣੇ ਪੰਜ ਵਜੇ ਤੱਕ ਕੱਪੜੇ ਧੋਤੇ ਜਾਣੇ ਸੀ, ਡੇਢ ਘੰਟੇ ਵਿੱਚ, ਸਵਾ ਡੇਢ ਘੰਟੇ ਵਿੱਚ। ਫਿਰ ਮੈਂ ਸੁੱਕਣੇ ਪਾਉਣ ਦੇ ਪੰਦਰਾਂ ਵੀਹ ਮਿੰਟ ਹੈ ਨਾ। ਇਹਦੇ ਵਿੱਚ ਮੈਂ ਸੈਮੀ 'ਚ ਮੈਂ ਘੰਟੇ 'ਚ ਸਾਰੇ ਕੱਪੜੇ ਧੋ ਲੂੰ, ਕਿਉਂਕਿ ਕੁਛ ਕੱਪੜੇ ਇਹੋ ਜਿਹੇ ਹੁੰਦੇ ਸਿਰਫ ਦੋ ਦੋ ਗੇੜੇ ਦਵਾਉਣੇ ਹੁੰਦੇ ਨੇ, ਜ਼ਿਆਦਾ ਗੰਦੇ ਨਹੀਂ ਹੁੰਦੇ, ਹਲਕਾ ਫੁਲਕਾ ਪਸੀਨਾ ਹੀ ਹੁੰਦਾ। ਇਸ ਕਰਕੇ ਮੈਂ ਸੈਮੀ ਮਸ਼ੀਨ ਚਲਾਤੀ। ਮੈਂ ਕਿਹਾ ਇਹਦੇ ਵਿੱਚ ਘੰਟੇ 'ਚ ਹੀ ਕੰਮ ਨਿਬੇੜ ਦੇਣਾ ਮੈਂ ਸਾਰਾ। ਉਹਦੇ ਵਿੱਚ ਮੈਨੂੰ ਮਸ਼ੀਨ ਡੇਢ ਘੰਟਾ ਲਾ ਦਿੰਦੀ ਆ, ਇਹ ਤੋਂ ਬਾਅਦ ਛਾਂ ਆਉਣ ਲੱਗ ਜੂ, ਸੁੱਕਣੇ ਨਹੀਂ ਗੇ। ਤਾਂ ਕਰਕੇ ਮੈਂ ਆਹ ਵਾਲੀ ਮਸ਼ੀਨ ਔਨ ਕਰਤੀ, ਕੱਪੜੇ ਪਾ ਤੇ। ਕੱਪੜੇ ਧੋਤੇ ਗਏ, ਕੱਪੜੇ ਦਾ ਕੰਮ ਹੋਇਆ ਖਤਮ। ਤਿੰਨ ਵੀਹ 'ਤੇ ਲੱਗੀ ਸੀ ਅਤੇ ਚਾਰ ਵੱਜ ਕੇ ਦਸ ਮਿੰਟ ਹੋ ਗਏ, ਪੌਣੇ ਘੰਟੇ 'ਚ ਕੱਪੜੇ ਧੋਤੇ ਗਏ। ਫੁੱਲੀ 'ਚ ਮੈਨੂੰ ਬਹੁਤ ਟਾਈਮ ਲੱਗ ਜਾਂਦਾ, ਸੈਮੀ ਜਲਦੀ ਧੋਤੇ, ਕਿਉਂਕਿ ਕੁਛ ਕੱਪੜੇ ਤਾਂ ਬਹੁਤ ਘੱਟ ਗੰਦੇ ਹੁੰਦੇ ਨੇ, ਬਹੁਤ ਜ਼ਿਆਦਾ ਟਾਈਮ ਦੇ ਨਾਲ ਲੋੜ ਹੀ ਨਹੀਂ ਹੁੰਦੀ ਹੈਗੀ। ਧੁੱਪ ਚਲੀ ਗਈ ਇਸ ਸਾਈਡ ਨਾ, ਸ਼ਾਮ ਨੂੰ ਪਰਛਾਵਾਂ ਆ ਜਾਂਦਾ, ਸੂਰਜ ਪਿੱਛੇ ਚਲਾ ਜਾਂਦਾ। ਸੇਕ ਜ਼ਰੂਰ ਆ, ਕੱਪੜੇ ਸੁੱਕ ਜਾਣਗੇ ਪਰ ਧੁੱਪ ਨਹੀਂ ਹੁੰਦੀ। ਇਸ ਵੇਲੇ ਥੋੜ੍ਹਾ ਇਹ ਸੌਖਾ, ਧੁੱਪੇ ਨਹੀਂ ਫਿਰਨਾ ਪੈਂਦਾ, ਸਵੇਰੇ ਚੜ੍ਹਦੀ ਧੁੱਪ ਆ ਜਾਂਦੀ ਇੱਧਰ। ਕੱਪੜੇ ਧੋਣ ਤੋਂ ਬਾਅਦ ਇੱਕ ਗਲਾਸ ਪਾਣੀ ਦਾ ਪੀ ਕੇ ਪੰਜ ਦਸ ਮਿੰਟ ਮੈਂ ਥੋੜ੍ਹਾ ਜਿਹਾ ਬੈਠ ਕੇ ਰੈਸਟ ਕਰਕੇ ਅਤੇ ਆ ਗਈ ਸੀ ਕਿਚਨ ਵਿੱਚ, ਕਿਉਂਕਿ ਚਾਹ ਦਾ ਟਾਈਮ ਵੀ ਹੋਇਆ ਪਿਆ ਸੀ, ਚਾਰ ਵਜੇ ਪਏ ਸੀ ਹੈ ਨਾ, ਅਤੇ ਚਾਰ ਤੋਂ ਵੀ ਉੱਪਰ ਹੀ ਹੋਇਆ ਪਿਆ ਸੀ ਟਾਈਮ, ਮੈਨੂੰ ਲੱਗਦਾ ਸਾਢੇ ਚਾਰ ਹੋਣ ਵਾਲੇ ਸੀਗੇ। ਮੈਂ ਕਿਹਾ ਪਹਿਲਾਂ ਭਾਂਡੇ ਚੱਕਦਾ, ਟੋਕਰੀ ਭਾਂਡਿਆਂ ਦੀ ਭਰੀ ਪਈ, ਸੁੱਕੇ ਪਏ ਸੀ ਭਾਂਡੇ, ਪਰ ਕੱਪੜਾ ਮੈਂ ਮਾਰਦੀ ਮਾਰਦੀ ਹੁੰਦੀ ਹਾਂ, ਖਾਸ ਕਰ ਅੱਜ ਤਾਂ ਕਰੋਕਰੀ ਸੀਗੀ ਯੂਜ਼ ਕਰੀ ਹੋਈ, ਉਹ ਤਾਂ ਮੈਂ ਬਹੁਤ ਅੱਛੀ ਤਰ੍ਹਾਂ ਸਾਫ਼ ਕਰਕੇ ਰੱਖਦੀ ਹੁੰਦੀ ਹਾਂ ਤਾਂ ਕਿ ਕੋਈ ਵੀ ਪਾਣੀ ਦਾ ਡਰੋਪ ਉਹਦੇ ਉੱਪਰ ਖੜ੍ਹੇ ਨਾ, ਫਿਰ ਉਹ ਦਾਗ ਜਿਹੇ ਦਿਖ ਜਾਂਦੇ ਆ, ਸੁੱਕ ਜਾਂਦਾ ਨਾ ਪਾਣੀ, ਉਹਦੇ ਦਾਗ ਉੱਪਰ ਦਿਖਦੇ ਬੁਰੇ ਲੱਗਦੇ ਨੇ। ਜੇ ਆਪਾਂ ਕਿਸੇ ਗੈਸਟ ਨੂੰ ਸਰਵ ਕਰਨ ਕੁਛ ਵੀ ਭਾਂਡਿਆਂ ਵਿੱਚ, ਫਿਰ ਐਂ ਲੱਗਦਾ ਜਿਵੇਂ ਇਹ ਵੀ ਗੰਦੇ ਹੁੰਦੇ ਨੇ, ਉਹ ਦਾਗ ਵੀ ਬੁਰੇ ਲੱਗਦੇ ਨੇ। ਫਿਰ ਇਸ ਕਰਕੇ ਖਾਸ ਕਰਕੇ ਕਰੋਕਰੀ ਤਾਂ ਬਹੁਤ ਅੱਛੀ ਤਰ੍ਹਾਂ ਸਾਫ਼ ਕਰਨੀ ਪੈਂਦੀ। ਉਹ ਨੋਰਮਲ ਭਾਂਡੇ ਠੀਕ ਹੈ, ਕੱਪੜਾ ਮਾਰਦੇ, ਪਰ ਮੈਨੂੰ ਇੰਨਾ ਨਹੀਂ ਹੁੰਦਾ, ਇੱਕ ਅੱਧਾ ਤੁਪਕਾ ਪਾਣੀ ਦਾ ਰਹਿ ਗਿਆ ਤਾਂ ਕੋਈ ਗੱਲ ਨਹੀਂ, ਪਰ ਕਰੋਕਰੀ ਜਿਸ ਦਿਨ ਸਾਫ਼ ਕਰਨੀ ਹੁੰਦੀ ਉਸ ਦਿਨ ਹੁੰਦੀ ਵੀ ਅੱਛੀ ਤਰ੍ਹਾਂ ਸਾਫ਼ ਹੋ ਜਾਏ, ਇੱਕ ਵੀ ਪਾਣੀ ਦਾ ਡਰੋਪ ਨਾ ਉੱਪਰ ਰਹੇ। ਅਤੇ ਸਾਰੇ ਭਾਂਡੇ ਪਹਿਲਾਂ ਮੈਂ ਚੱਕੂੰਗੀ, ਇਹਨਾਂ ਨੂੰ ਸੰਭਾਲੂੰਗੀ, ਫਿਰ ਮੈਂ ਆਪਣੀ ਚਾਹ ਕਰਕੇ ਪੀਊਂਗੀ। ਚਾਹ ਦਾ ਟਾਈਮ ਹੋਇਆ ਪਿਆ ਸੀ ਅਤੇ ਮੈਨੂੰ ਦਵਿੰਦਰ ਦੀ ਵੀ ਵੇਟ ਹੋ ਰਹੀ ਸੀ ਵੀ ਉਹ ਘਰੇ ਆਉਣ ਤਾਂ ਇਕੱਠੇ ਚਾਹ ਕਰ ਲਾਂ। ਮੈਂ ਆਏਂ ਮਨ 'ਚ ਉਹਨਾਂ ਦੀ ਉਡੀਕ ਵੀ ਕਰ ਰਹੀ ਸੀ ਵੀ ਜੇ ਆ ਜਾਣ ਤਾਂ ਚੱਲ ਇਕੱਠੇ ਚਾਹ ਕਰ ਲਈਏ ਹੈ ਨਾ, ਵੀ ਮੈਂ ਹੁਣ ਆਪਦੀ ਕਰੂੰਗੀ, ਮੈਂ ਫਿਰ ਮੈਂ ਉਹਨਾਂ ਦੀ ਕਰੂੰਗੀ। ਐਂ ਵੀ ਹੁੰਦਾ ਨਾ ਆਪਾਂ ਲੇਡੀਜ਼ ਨੂੰ ਵੀ ਵਾਰੀ ਵਾਰੀ ਚਾਹ ਕਰਨ ਨਾਲੋਂ ਚੱਲ ਇੱਕ ਵਾਰੀ ਹੋ ਜੇ। ਸਾਰੇ ਬਰਤਨ ਮੈਂ ਸਾਫ਼ ਕਰਤੇ, ਕੱਪੜਾ ਮਾਰਤਾ, ਕਿਚਨ ਵਾਲੇ ਕਿਚਨ 'ਚ ਰੱਖਤੇ, ਜਿਹੜੇ ਇੱਧਰ ਰੱਖਣ ਵਾਲੇ ਸੀ ਕਰੋਕਰੀ ਯੂਨਿਟ 'ਚ, ਇਹ ਮੈਂ ਚੱਕ ਕੇ ਲੈ ਕੇ ਆਈ ਹਾਂ। ਪਹਿਲਾਂ ਸਾਰੇ ਮੈਂ ਟੇਬਲ 'ਤੇ ਰੱਖ ਗਈ ਸੀ, ਇਕੱਠੇ ਕਰ ਗਈ ਸੀ, ਅਤੇ ਹੁਣ ਇਹਨਾਂ ਨੂੰ ਟਿਕਾਊਂਗੀ। ਅਤੇ ਮੈਂ ਕੀ ਕਰਦੀ ਹੁੰਦੀ ਹਾਂ, ਜਿਹੜੇ ਪਾਣੀ ਵਾਲੇ ਗਲਾਸ ਮੈਂ ਯੂਜ਼ ਕਰਦੀ ਹੁੰਦੀ ਹਾਂ ਨਾ, ਉਹਨਾਂ ਦੇ ਮੈਂ ਰੋਟੇਸ਼ਨ ਕਰਦੀ ਰਹਿੰਦੀ। ਜਿਵੇਂ ਅੱਜ ਜਿਹੜੇ ਮੈਂ ਗਲਾਸ ਯੂਜ਼ ਕਰ ਲਏ, ਇਹ ਮੈਂ ਪਿੱਛੇ ਕਰ ਦੂੰਗੀ, ਜਿਹੜੇ ਯੂਜ਼ ਨਹੀਂ ਹੋਏ ਉਹ ਮੈਂ ਅੱਗੇ ਕਰ ਦੂੰਗੀ। ਇਸ ਤਰੀਕੇ ਨਾਲ ਇੱਕ ਤਾਂ ਭਾਂਡੇ ਸਾਰੇ ਯੂਜ਼ 'ਚ ਆ ਜਾਂਦੇ ਨੇ ਅਤੇ ਨਾਲ ਦੀ ਨਾਲ ਸਾਫ਼ ਵੀ ਹੁੰਦੇ ਰਹਿੰਦੇ ਨੇ। ਆਪਾਂ ਨੂੰ ਆਏਂ ਹੁੰਦਾ ਕਿ ਪਏ ਨੇ ਇਹਨਾਂ 'ਚ, ਪਇਆਂ 'ਚ ਮਿੱਟੀ ਪੈ ਗਈ ਜਾਂ ਡਸਟ ਪੈ ਗਈ, ਹੈ ਨਾ, ਆਏਂ ਨਹੀਂ ਹੁੰਦਾ। ਵਾਰੀ ਵਾਰੀ ਸਾਰੇ ਯੂਜ਼ ਕਰਾਂਗੇ, ਧੋਤੇ ਵੀ ਜਾਣਗੇ ਅਤੇ ਇਸ ਤਰ੍ਹਾਂ ਫਿਰ ਸਾਰੇ ਵਾਰੀ ਵਾਰੀ ਸਾਫ਼ ਹੋ ਜਾਂਦੇ ਨੇ। ਜਾਣੀ ਮੇਰਾ ਕਹਿਣ ਦਾ ਮਤਲਬ ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ। ਯੂਜ਼ ਕਰੇ ਹੋਏ ਪਿੱਛੇ ਕਰ ਦੇਣ, ਧੋਤੇ ਹੋਏ ਪਿਛਲੇ ਅਗਲੇ ਕਰ ਦਿੰਦੀ ਹਾਂ, ਤਾਂ ਕਿ ਅਗਲੀ ਵਾਰ ਮੈਂ ਉਹਨਾਂ ਨੂੰ ਯੂਜ਼ ਕਰਾਂ, ਧੋ ਕੇ ਰੱਖਦਾ। ਜਿੱਥੇ ਜਿੱਥੋਂ ਮੈਂ ਚੱਕੇ ਸੀ ਭਾਂਡੇ, ਫਿਰ ਉੱਥੋਂ ਉੱਥੇ ਟਿਕਾਉਣੇ ਵੀ ਹੁੰਦੇ ਨੇਗੇ ਨਾ, ਉਵੇਂ ਜਿਵੇਂ ਸੈੱਟ ਕਰਕੇ ਰੱਖਣੇ ਹੁੰਦੇ ਨੇਗੇ। ਵਧੀਆ ਲੱਗਦਾ ਜੋ ਆਪਦੀ ਚੀਜ਼ ਆਪਾਂ ਕਦੇ ਕਦਾਈ ਯੂਜ਼ ਕਰਦੇ ਹਾਂ, ਸੰਭਾਲਦੇ ਹਾਂ, ਯੂਜ਼ ਕਰਕੇ ਫਿਰ ਉਹਨੂੰ ਰੱਖਦੇ ਹਾਂ। ਇਕੱਲਾ ਸੰਭਾਲਣਾ ਨਹੀਂ ਮੈਨੂੰ ਵਧੀਆ ਲੱਗਦਾ, ਮੈਨੂੰ ਯੂਜ਼ ਕਰਨਾ ਵੀ ਬਹੁਤ ਵਧੀਆ ਲੱਗਦਾ। ਖੁਸ਼ੀ ਹੁੰਦੀ ਜਦੋਂ ਚੀਜ਼ਾਂ ਅੰਦਰੋਂ ਨਿਕਲਦੀਆਂ ਨੇ ਵੀ ਹਾਂ ਠੀਕ ਆ, ਆਪਾਂ ਇਹਨਾਂ ਨੂੰ ਯੂਜ਼ ਕਰ ਰਹੇ ਹਾਂ, ਕੰਮ ਲੈ ਰਹੇ ਇਹਨਾਂ ਤੋਂ। ਅਤੇ ਇਸ ਟਾਈਮ ਅਸੀਂ ਚਾਹ ਪਾਣੀ ਪੀ ਲਿਆ ਸੀ, ਦਵਿੰਦਰ ਵੀ ਆ ਗਏ ਸੀਗੇ, ਚਾਹ ਪੀ ਲਈ ਸੀ। ਕੱਪੜੇ ਸੁੱਕ ਗਏ ਸੀ, ਧੁੱਪ ਤਾਂ ਚਾਹੇ ਇੱਧਰਲੀ ਸਾਈਡ ਹੈ ਨਹੀਂ ਸੀ ਜਿੱਧਰ ਕੱਪੜੇ ਪਾਏ ਸੀ, ਪਰ ਧੁੱਪ ਦਾ ਸੇਕ ਤਾਂ ਬਹੁਤ ਸੀਗਾ। ਕੱਪੜੇ ਸੁੱਕੀ ਜਾ ਰਹੇ ਸੀ, ਮੈਂ ਉਤਾਰ ਕੇ ਰੱਖੀ ਜਾ ਰਹੀ ਸੀਗੀ। ਸ਼ਾਮ ਨੂੰ ਅੱਜ ਮੈਨੂੰ ਕੁਕਿੰਗ ਦਾ ਕੰਮ ਕੁਛ ਨਹੀਂ ਹੈਗਾ ਸੀਗਾ। ਸਬਜ਼ੀਆਂ ਵਗੈਰਾ ਮੇਰੇ ਕੋਲ ਪਈਆਂ ਸੀਗੀਆਂ, ਬਸ ਉਹੀ ਸਬਜ਼ੀਆਂ ਖਾਣੀ ਸੀ। ਕੱਲ੍ਹ ਆਟਾ ਗੁੰਨ੍ਹਣਾ ਸੀਗਾ, ਸਬਜ਼ੀਆਂ ਹੈਗੀਆਂ ਸੀ। ਅਤੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਕੱਪੜੇ ਅੱਜ ਹੀ ਪ੍ਰੈਸ ਕਰਕੇ ਰੱਖ ਦਾਂ, ਕਿਉਂਕਿ ਮੇਰੇ ਕੋਲ ਸਬਜ਼ੀ ਦਾ ਕੰਮ ਹੈ ਨਹੀਂ ਸ਼ਾਮ ਨੂੰ। ਵੀ ਕੱਲ੍ਹ ਨੂੰ ਫਿਰ ਕੱਲ੍ਹ 'ਤੇ ਮੈਂ ਕਿਉਂ ਰੱਖਾਂ। ਹਾਂ ਠੀਕ ਆ, ਰੱਖ ਵੀ ਸਕਦਾ ਕਈ ਵਾਰ ਕੰਮ ਜ਼ਿਆਦਾ ਹੋਵੇ, ਪਰ ਹੁਣ ਮੈਨੂੰ ਮੇਰੇ ਕੋਲ ਸ਼ਾਮ ਨੂੰ ਕਿਚ ਕਿਚਨ 'ਚ ਸੋਰੀ ਕਿਚਨ 'ਚ ਕੁਕਿੰਗ ਦਾ ਕੰਮ ਕੋਈ ਨਹੀਂ ਹੈਗਾ। ਇਸ ਕਰਕੇ ਪ੍ਰੈਸ ਵੀ ਨਾਲ ਦੀ ਨਾਲ ਕਰ ਦੂੰਗੀ। ਥਕਾਵਟ ਵੀ ਬਹੁਤ ਹੋਈ ਪਈ ਸੀ ਮੈਨੂੰ, ਜਿਵੇਂ ਦੁਪਹਿਰੇ ਮੈਨੂੰ ਰੈਸਟ ਕਰਨ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ। ਅੱਜ ਮੈਂ ਢੂਈ ਵੀ ਲਾ ਕੇ ਦੇਖੀ ਬੈੱਡ 'ਤੇ, ਥਕਾਵਟ ਵੀ ਹੋ ਰਹੀ ਸੀ ਮਹਿਸੂਸ ਮੈਨੂੰ। ਹੁਣ ਸਵੇਰੇ ਦਾ ਭੱਜੀ ਫਿਰਦੀ ਸੀ ਕੰਮ 'ਚ, ਪਤਾ ਨਾ ਲੱਗਦਾ। ਇੱਕ ਵਾਰ ਆਪਾਂ ਜੋਸ਼ 'ਚ ਕੰਮ ਤਾਂ ਕਰਦੇ ਹਾਂ, ਪਰ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਥਕੇਵਾਂ ਉਤਰਦਾ ਆਪਣਾ। ਅਤੇ ਸਾਰੇ ਕੱਪੜੇ ਕਰੂੰਗੀ ਤੈਅ। ਪ੍ਰੈਸ ਵਾਲੇ ਥੋੜ੍ਹੇ ਸੀ, ਪੰਜ ਚਾਰ ਸੀ, ਪਰ ਫਿਰ ਵੀ ਜਿੰਨੇ ਹੈਗੇ ਸੀ ਮੇਰੀ ਕੋਸ਼ਿਸ਼ ਸੀ ਅੱਜ ਹੀ ਪ੍ਰੈਸ ਕਰਕੇ ਰੱਖਦਾ। ਮੇਰੀ ਨਾ ਇਹ ਆਦਤ ਆ, ਮੈਂ ਧੁੱਪੇ ਬਹੁਤ ਟਾਈਮ ਕੱਪੜੇ ਨਹੀਂ ਛੱਡਦੀ ਹੁੰਦੀ ਵੀ ਧੁੱਪ 'ਚ ਨਾ ਉਹਨਾਂ ਦੇ ਰੰਗ ਖਰਾਬ ਹੋ ਜਾਂਦੇ ਨੇ। ਮੈਨੂੰ ਐਂ ਹੁੰਦਾ ਵੀ ਘੰਟੇ ਕੁ ਬਾਅਦ ਜੇ ਮੈਂ ਸੁੱਕਣੇ ਪਾ ਤੇ ਇੱਕ ਘੰਟੇ ਬਾਅਦ ਮੈਂ ਉਹਨਾਂ ਨੂੰ ਉਥਲ ਪਥਲ ਲੱਗ ਜਾਂਦੇ ਕਰਨ, ਕੋਈ ਸੁੱਕ ਵੀ ਜਾਂਦਾ, ਉਤਾਰ ਵੀ ਲਿਆਉਂਦੀ ਹਾਂ। ਇੱਦਾਂ ਫਿਰ ਮੈਂ ਕੱਪੜਿਆਂ 'ਤੇ ਗੇੜਾ ਰੱਖਦੀ ਹਾਂ, ਫਿਰ ਅੱਧੇ ਘੰਟੇ ਬਾਅਦ ਫਿਰ ਮੈਂ ਜਾਂ ਜਾਂਦੀ ਹਾਂ, ਫਿਰ ਕੱਪੜਿਆਂ 'ਚ ਗੇੜਾ ਮਾਰਦੀ ਹਾਂ। ਮੇਰਾ ਇਸ ਤਰ੍ਹਾਂ ਕੱਪੜਿਆਂ 'ਤੇ ਫਿਰ ਗੇੜਾ ਹੀ ਰਹਿੰਦਾ। ਟਾਈਮ ਹੋ ਗਿਆ ਛੇ ਵੱਜ ਕੇ ਦਸ ਮਿੰਟ। ਹੁਣ ਮੈਂ ਬਾਹਰ ਵਾਲੇ ਕਿਚਨ 'ਚ ਕਿਚਨ ਸਾਫ਼ ਕਰਨ, ਬਹੁਤ ਜ਼ਿਆਦਾ ਨਾ ਮਿੱਟੀ ਆਈ ਪਈ ਆ, ਇੰਨੀ ਇੰਨੀ ਮਿੱਟੀ ਆ ਨਾ, ਮੈਂ ਵਿੰਡੋ ਦੋ ਕੁ ਦਿਨ ਖੁੱਲ੍ਹੀ ਰੱਖਤੀ, ਇੰਨੀ ਇੰਨੀ ਮਿੱਟੀ ਨਾਲ ਭਰ ਗਈ। ਸ਼ੈਲਫ ਸਾਫ਼ ਕਰਦਾ, ਪਲਾਂਟਸ ਨੂੰ ਪਾਣੀ ਦੇ ਕੇ ਆਈ ਹਾਂ। ਕੱਪੜੇ ਪ੍ਰੈਸ ਕਰਨੇ ਸੀ, ਪਰ ਲਾਈਟ ਹੈਗੀ ਆ ਪਰ ਕੱਟੀ ਹੋਈ, ਕਿਉਂਕਿ ਦਵਿੰਦਰ ਜਨਰੇਟਰ ਠੀਕ ਕਰਾ ਰਹੇ ਨੇ, ਉਹਦਾ ਜਨਰੇਟਰ ਠੀਕ ਕਰ ਰਹੇ ਨੇ, ਇਸ ਕਰਕੇ ਲਾਈਟ ਕੱਟੀ ਹੋਈ। ਨਹੀਂ ਮੈਂ ਕੱਪੜੇ ਸੁੱਕ ਗਏ, ਇਸ ਕੱਪੜੇ ਵੀ ਪ੍ਰੈਸ ਕਰ ਦੂੰਗੀ। ਵਾਕ ਵੀ ਕਰਨੀ ਆ, ਹਲਕੀ ਫੁਲਕੀ ਵਾਕ ਕਰੂੰ। ਅੱਜ ਮੈਨੂੰ ਥਕਾਵਟ ਹੋਈ ਪਈ ਆ, ਕਿਉਂਕਿ ਸਵੇਰ ਦਾ ਸਵੇਰ ਮੈਂ ਜਲਦੀ ਉੱਠੀ ਸੀ, ਰੈਸਟ ਹੀ ਨਹੀਂ ਕਰਿਆ ਜੀ। ਹੁਣ ਕਿਚਨ ਸਾਫ਼ ਕਰਨਾ।
ਹੁਣ ਮੈਂ ਆ ਗਈ ਸੀ ਬਾਹਰ ਵਾਲੀ ਕਿਚਨ 'ਚ, ਇਹਦੀ ਸ਼ੈਲਫ ਸਾਫ਼ ਕਰਨੀ ਸੀਗੀ। ਸ਼ੈਲਫ 'ਤੇ ਬਹੁਤ ਜ਼ਿਆਦਾ ਮਿੱਟੀ ਆ ਜਾਂਦੀ, ਜੇ ਕੋਈ ਵਿੰਡੋ ਨਹੀਂ ਖੋਲ੍ਹਦੇ ਨਾ, ਫਿਰ ਜੋ ਕਿਚਨ ਆ ਕੇ ਖੋਲ੍ਹਦੇ ਕੋਈ ਚੀਜ਼ ਇੱਧਰ ਚੱਕਣ ਧਰਨ ਆਉਂਦੇ ਆ ਤਾਂ ਵਿੱਚੋਂ ਨਾ ਐਂ ਗਰਮੈਸ਼ ਨਿਕਲਦੀ ਹੈ ਕਿਚਨ ਵਿੱਚੋਂ। ਫਿਰ ਐਂ ਲੱਗੂ ਇੱਕ ਵਿੰਡੋ ਖੁੱਲ੍ਹੀ ਛੱਡ ਦਿਆ ਕਰੀਏ। ਜੇ ਇੱਕ ਅੱਧਾ ਦਿਨ ਮੈਂ ਵਿੰਡੋ ਖੁੱਲ੍ਹੀ ਛੱਡ ਦਿੰਦੀ ਹਾਂ, ਫਿਰ ਇੰਨੀ ਡਸਟ ਨਾਲ ਭਰ ਜਾਂਦੀ, ਫਿਰ ਮੈਂ ਵਿੰਡੋ ਬੰਦ ਕਰ ਦਿੰਦੀ ਹਾਂ। ਫਿਰ ਮੈਨੂੰ ਐਂ ਲੱਗੂ, ਜੇ ਕਦੇ ਲੱਗੂ ਵੀ ਬਹੁਤ ਗਰਮੈਸ਼ ਹੈ, ਫਿਰ ਵਿੰਡੋ ਮੈਂ ਖੋਲ੍ਹ ਜਾਂਦੀ ਇੱਕ ਵਿੰਡੋ। ਬਸ ਇਸ ਤਰ੍ਹਾਂ ਚੱਲਦਾ ਰਹਿੰਦਾ। ਇਸ ਲਈ ਕੋਈ ਵੀ ਚੀਜ਼, ਕੋਈ ਵੀ ਕਮਰਾ ਹੈ ਨਾ, ਚੱਲਦਾ ਹੀ ਵਧੀਆ ਲੱਗਦਾ। ਮੈਂ ਨਾ ਗੈਸ ਉੱਪਰ ਬਹੁਤ ਹੌਲੀ ਹੌਲੀ ਚੱਕਦੀ ਹੁੰਦੀ। ਕਈ ਵਾਰ ਪਤਾ ਕੀ ਹੁੰਦਾ, ਤਾਂ ਛਿਪਕਲੀ ਬੈਠੀ ਹੁੰਦੀ ਗੈਸ ਨੀਚੇ, ਛਾਪਲੀ ਬੈਠੀ ਹੁੰਦੀ, ਚੁੱਪ ਚੁਪੀਤੀ ਬੈਠੀ ਹੁੰਦੀ। ਮੈਨੂੰ ਮੇਰੇ ਨਾਲ ਇੱਕ ਦੋ ਵਾਰ ਇੱਦਾਂ ਹੋਈ ਹੈ ਵੀ ਮੇਰੀ ਚੀਕ ਨਿਕਲ ਜਾਂਦੀ ਫਿਰ ਉੱਥੇ। ਇਸ ਕਰਕੇ ਮੈਂ ਗੈਸ ਬਹੁਤ ਹੌਲੀ ਹੌਲੀ ਚੱਕਦੀ। ਮੇਰੇ ਮਨ 'ਚੋਂ ਡਰ ਬੈਠਿਆ ਪਿਆ ਮੈਂ ਚੱਕੂੰਗੀ ਪੱਕਾ ਉੱਥੇ ਛਿਪਕਲੀ ਬੈਠੀ ਹੋਊਗੀ। ਔਰ ਕਿਚਨ ਸਾਫ਼ ਕਰਕੇ ਇੰਨੀ ਵਧੀਆ ਸ਼ੈਲਫ ਚਮਕ ਗਈ। ਪਹਿਲਾਂ ਚਿੱਟੀ ਚਿੱਟੀ ਹੋਈ ਪਈ ਸੀ ਰੇਤੇ ਨਾਲ ਅਤੇ ਹੁਣ ਚਮਕ ਗਈ। ਕੋਈ ਵੀ ਚੀਜ਼ ਆ ਹੈ ਨਾ, ਕਮਰਾ, ਚੀਜ਼ ਚੱਲਦੀ ਵਧੀਆ ਲੱਗਦੀ।
ਕਿਚਨ ਹੋ ਗਈ ਸਾਫ਼, ਬਿਲਕੁਲ ਚਮਕ ਗਈ ਸਲੈਬ। ਸਾਫ਼ ਕਰਕੇ ਬਹੁਤ ਸੋਹਣਾ ਲੱਗਦਾ, ਫਿਰ ਐਂ ਲੱਗਦਾ ਐਨ ਕਿਚਨ ਨਾ ਟਿਪ ਟੌਪ ਹੋ ਜਾਂਦੀ ਹੈ। ਚਮਕ ਆ ਗਈ ਸਲੈਬ ਤੇ, ਸ਼ੀਸ਼ੇ ਵਾਂਗੂ ਲੱਗ ਗਈ ਚਮਕਣ।
ਜਦੋਂ ਕਿਚਨ ਸਾਫ਼ ਹੋ ਜਾਂਦੀ ਨਾ, ਫਿਰ ਤਾਂ ਐਂ ਦਿਲ ਕਰਦਾ ਵੀ ਇੱਧਰ ਖਾਣਾ ਬਣਾਵਾਂ, ਇੱਧਰ ਹੀ ਮੈਂ ਕੁਕਿੰਗ ਕਰਾਂ। ਫਿਰ ਤਾਂ ਐਂ ਦਿਲ ਕਰਦਾ ਨਾ ਸ਼ਾਮ ਨੂੰ ਬਾਹਰ ਬਾਹਰ ਵਧੀਆ ਲੱਗਦਾ ਹੈ ਨਾ, ਬਾਹਰ ਵਿਊ ਦੇਖਣਾ, ਅੰਦਰ ਘੁਟਨ ਜਿਹੀ ਨਹੀਂ ਮਹਿਸੂਸ ਹੁੰਦੀ, ਅੰਦਰ ਵਾਂਗੂ ਐਂ ਲੱਗਦਾ ਵੀ ਹਨੇਰਾ ਜਿਹਾ ਹੋ ਗਿਆ, ਦਿਨ ਛਿਪ ਗਿਆ, ਬਹੁਤ ਵਧੀਆ ਲੱਗਦਾ ਕਿਚਨ ਸਾਫ਼ ਕਰਕੇ। ਹੁਣ ਐਂ ਦਿਲ ਕਰਦਾ ਇੱਥੇ ਹੀ ਬੈਠੀ ਰਵਾਂ, ਪਰ ਮਜਬੂਰੀ ਇੱਧਰ ਕੁਕਿੰਗ ਮੈਂ ਆਈ ਨਹੀਂ ਕਰਦੀ ਹੈਗੀ ਕਿ ਇੱਕ ਤਾਂ ਸਮਾਨ, ਇੱਕ ਤਾਂ ਫੈਮਿਲੀ ਮੈਂਬਰਸ ਬਹੁਤ ਘੱਟ ਆ ਹੈ ਨਾ, ਦੋ ਦੋ ਫੁਲਕੇ ਬਣਦੇ ਨੇ ਮਸਾਂ, ਕਿਸੇ ਕੋਈ ਇੱਕੋ ਹੀ ਖਾਂਦਾ, ਮੇਰੇ ਵਰਗਾ ਕਦੇ ਖਾਂਦੀ ਵੀ ਨਹੀਂ ਹੈ ਨਾ। ਚਾਰ ਫੁਲਕੇ ਬਣਦੇ, ਵੱਧ ਤੋਂ ਵੱਧ ਪੰਜ ਫੁਲਕੇ ਬਣਦੇ ਨੇ ਸਾਡੇ। ਅਤੇ ਸਾਰਾ ਸਮਾਨ ਅੰਦਰਲੇ ਫਰਿੱਜ ਵਿੱਚ ਹੁੰਦਾ, ਅੰਦਰਲੇ ਕਿਚਨ 'ਚ ਹੁੰਦਾ, ਦੋ ਜਗ੍ਹਾ ਵੀ ਰੱਖ ਸਕਦੇ, ਚਾਹੇ ਫਰਿੱਜ ਹੈਗਾ ਇੱਧਰ ਦੁੱਧ ਉੱਧਰ ਰੱਖੋ, ਇੱਧਰ ਰੱਖੋ, ਚਾਹ ਪੱਤੀ ਉੱਧਰ ਰੱਖੋ, ਮਿੱਠਾ ਚਾਹ ਪੱਤੀ ਉੱਧਰ ਰੱਖੋ, ਡਬਲ ਡਬਲ ਸਮਾਨ ਰੱਖਣਾ, ਫਿਰ ਉਹਦੀ ਸੰਭਾਲ ਰੱਖਣੀ ਬਹੁਤ ਔਖੀ ਹਰ ਇੱਕ ਚੀਜ਼ ਦੀ। ਫਿਰ ਐਂ ਲੱਗਦਾ ਉਨੇ ਹੀ ਸਮਾਨ, ਉਨੇ ਡੱਬੇ ਇੱਧਰ ਚਾਹੀਦੇ ਨੇ ਹੈ ਨਾ, ਉਨੇ ਭਾਂਡੇ ਇੱਧਰ ਚਾਹੀਦੇ ਨੇ, ਐਂ ਹੋ ਜਾਂਦਾ ਗਾ। ਤਾਂ ਕਰਕੇ ਮਜਬੂਰ ਹੋ ਜਾਂਦੇ ਵੀ ਪਰਿਵਾਰ ਛੋਟਾ ਵੀ ਦੋ ਥਾਂ ਕੁਕਿੰਗ ਕਰ ਨਹੀਂ ਸਕਦੇ ਹੈਗੇ। ਇੰਨਾ ਡਬਲ ਡਬਲ ਸਮਾਨ ਰੱਖ ਕੇ ਫਿਰ ਉਹਦੀ ਸੰਭਾਲ ਕਰਨੀ ਵੀ ਜ਼ਰੂਰੀ ਹੋ ਜਾਂਦੀ। ਇਹ ਵੀ ਨਹੀਂ ਹੈਗਾ ਵੀ ਸਮਾਨ ਆਪਾਂ ਖਰਾਬ ਕਰਕੇ ਸੁੱਟੀ ਚੱਲੀਏ। ਫਿਰ ਜੀਅ ਬਹੁਤ ਲੱਗਦਾ ਇੱਧਰ ਕਿਚਨ ਜਦੋਂ ਸਾਫ਼ ਹੋ ਜਾਂਦੀ ਨੇ, ਬਹੁਤ ਸੋਹਣਾ ਲੱਗਦਾ, ਐਨ ਚਮਕ ਰਹੀ ਹੈ ਸ਼ੈਲਫ, ਬਹੁਤ ਸੋਹਣਾ। ਮੈਂ ਸਿਰਫ ਸ਼ੈਲਫ ਹੀ ਸਾਫ਼ ਕੀਤੀ ਹੈ, ਸਿੰਕਸ ਵਾਸ਼ ਨਹੀਂ ਕੀਤਾ। ਸਿੰਕ ਦੇ ਵਿੱਚ ਕੱਪੜਾ ਮਾਰਤਾ, ਗਿੱਲਾ ਵਾਈਪ ਕਰਤੀ ਆ, ਇੰਨੇ ਕੁ ਨਾਲ ਹੀ ਸੋਹਣੀ ਬਣ ਜਾਂਦੀ ਚੀਜ਼, ਥੋੜ੍ਹਾ ਜਿਹਾ ਹੱਥ ਲਾਓ ਅਤੇ ਸਾਫ਼। ਹੁਣ ਮੈਂ ਆਪਣੇ ਰੂਮ 'ਚ ਹੀ ਬਹਿ ਕੇ ਕਰ ਰਹੀ ਸੀ ਕੱਪੜੇ ਪ੍ਰੈਸ, ਕਿਉਂਕਿ ਮੇਰੇ ਮੇਰੇ 'ਚ ਖੜ੍ਹੇ ਹੋਣ ਦੀ ਹਿੰਮਤ ਨਹੀਂ ਸੀ, ਢੂਈ ਮੇਰੀ ਟੁੱਟ ਰਹੀ ਸੀਗੀ। ਤਾਂ ਐਂ ਦਿਲ ਕਰ ਰਿਹਾ ਸੀ ਬੈੱਡ 'ਤੇ ਆਰਾਮ ਨਾਲ ਲੇਟੀ ਰਹਾਂ, ਢੂਈ ਚੱਕਾਂ ਹੀ ਨਾ, ਨਾ ਮੈਂ ਖਾਣਾ ਬਣਾਵਾਂ, ਅੱਜ ਮੈਨੂੰ ਬਣੇ ਬਣਾਏ ਖਾਣਾ ਮਿਲ ਜੇ। ਖਾਣਾ ਤਾਂ ਬਣਿਆ ਪਿਆ ਸੀ, ਬਸ ਫੁਲਕੇ ਬਣਾਉਣੇ ਸੀ ਕੱਲ੍ਹ ਆਟਾ ਗੁੰਨ ਕੇ, ਅਤੇ ਬਹੁਤ ਜ਼ਿਆਦਾ ਮੈਨੂੰ ਥਕਾਵਟ ਹੋਈ ਪਈ ਸੀ। ਇਸ ਕਰਕੇ ਮੈਂ ਕਿਹਾ ਖੜ੍ਹ ਕੇ ਨਹੀਂ ਕੱਪੜੇ ਪ੍ਰੈਸ ਕਰਦੇ, ਬੈੱਡ 'ਤੇ ਬਹਿ ਕੇ ਕਰੂੰ। ਬਹਿ ਕੇ ਵੀ ਕਰਨੇ ਔਖੇ ਨੇਗੇ, ਬਹਿ ਕੇ ਵੀ ਮੈਨੂੰ ਬਹੁਤ ਔਖੇ ਲੱਗਦੇ ਨੇ। ਢੂਈ ਨਾਲ ਅੱਗੇ ਝੁਕਣਾ ਫਿਰ ਪਿੱਛੇ ਹੋਣਾ, ਉਹ ਵੀ ਔਖਾ ਲੱਗਦਾ, ਪਰ ਕਰਾਂ ਕੀ, ਅੱਜ ਮੇਰੇ 'ਚ ਖੜ੍ਹੇ ਹੋਣ ਦੀ ਹਿੰਮਤ ਨਹੀਂ ਸੀ। ਇੰਨੀ ਹਿੰਮਤ ਹਾਰੀ ਪਈ ਸੀ ਅੱਜ ਮੇਰੇ 'ਚ ਬੋਲਣ ਦੀ ਵੀ ਹਿੰਮਤ ਨਹੀਂ ਸੀ, ਆਵਾਜ਼ ਵੀ ਮੇਰੀ ਜਮਾਂ ਹੀ ਡਾਊਨ ਹੋਈ ਪਈ ਸੀ, ਆਵਾਜ਼ ਵੀ ਨਹੀਂ ਨਿਕਲਦੀ ਸੀ ਜਮੀ, ਮੇਰੇ ਤਾਂ ਆਵਾਜ਼ ਵੀ ਬੈਠੀ ਪਈ ਸੀ ਅੱਜ।
ਬਹੁਤ ਥਕਾਵਟ ਹੋ ਗਈ ਕਿ ਸਵੇਰੇ ਅਰਲੀ ਉੱਠੇ, ਇੱਕ ਰੈਸਟ ਨਹੀਂ ਮਿਲਿਆ ਦੁਪਹਿਰੇ, ਦੋਨੇ ਗੱਲਾਂ ਹੀ ਹੋ ਗਈਆਂ। ਜੇ ਰੈਸਟ ਘੰਟਾ ਬੰਦਾ ਰੈਸਟ ਵੀ ਕਰ ਲੇ ਨਾ ਦੁਪਹਿਰੇ, ਫਿਰ ਵੀ ਸਰੀਰ ਨੂੰ ਬਹੁਤ ਆਰਾਮ ਮਿਲ ਜਾਂਦਾ। ਕਈ ਕਦੇ ਕਦੇ ਇਹੋ ਜਿਹਾ ਦਿਨ ਵੀ ਆ ਜਾਂਦਾ ਨਾ ਜਿੱਧਰ ਆਪਾਂ ਨੂੰ ਰੈਸਟ ਦਾ ਟਾਈਮ ਨਹੀਂ ਮਿਲਦਾ ਅਤੇ ਖੜ੍ਹੀ ਲੱਤ 'ਤੇ ਰਹਿਣਾ ਪੈਂਦਾ। ਅਤੇ ਹੁਣ ਸੀ ਡਿਨਰ ਦਾ ਟਾਈਮ, ਸਾਢੇ ਸੱਤ ਦੇ ਕਰੀਬ ਟਾਈਮ ਹੋਊਗਾ ਇਹ। ਖਾਣਾ ਮੈਂ ਅੱਜ ਬਣਾਉਣਾ ਸੀ, ਫੁਲਕੇ ਬਣਾਉਣੇ ਸੀ, ਪਰ ਮੈਂ ਆਪਣੇ ਲਈ ਬਣਾ ਲਈ ਬਨਾਨਾ ਸਮੂਦੀ। ਮੇਰਾ ਨਾ ਦਿਲ ਨਹੀਂ ਕਰਿਆ ਰੋਟੀ ਖਾਣ ਨੂੰ। ਮੈਂ ਕਿਹਾ ਦੁਪਹਿਰੇ ਵੀ ਉਹੀ ਸਬਜ਼ੀ ਸੀ, ਹੁਣ ਵੀ ਉਹੀ ਸਬਜ਼ੀ। ਮੈਂ ਕਿਹਾ ਚਲ ਜੀ ਜੀ ਕਰਿਆ ਬਾਅਦ 'ਚ ਇਕੱਲੀ ਸਬਜ਼ੀ ਖਾ ਲੂੰਗੀ, ਮੂੰਹ ਕਰਾਰਾ ਕਰ ਲੂੰਗੀ। ਅਤੇ ਮੈਂ ਇੱਥੇ ਬਨਾਨਾ ਸਮੂਦੀ ਬਣਾ ਲਈ ਆਪਣੇ ਲਈ। ਬਨਾਨਾ ਵੀ ਪਏ ਸੀ, ਮੈਂ ਕਿਹਾ ਨਾਲੇ ਬਨਾਨਾ ਖਰਾਬ ਹੋਣਗੇ। ਮੈਂ ਦੋ ਬਨਾਨਾਸ ਪਾ ਕੇ ਸਮੂਦੀ ਬਣਾ ਲਈ ਸੀ, ਵਿੱਚ ਮਖਾਣੇ ਪਾ ਕੇ, ਇਲਾਇਚੀ ਪਾ ਕੇ, ਬਦਾਮ ਪਾ ਕੇ। ਅਤੇ ਇਸ ਤਰ੍ਹਾਂ ਵਧੀਆ ਲੱਗਦਾ ਕਦੇ ਕਦੇ ਆਪਣੇ ਲਈ ਕੁਛ ਸਪੈਸ਼ਲ ਖਾਈਏ। ਔਰ ਇਹ ਸਮੂਦੀ ਟੇਸਟੀ ਇੰਨੀ ਲੱਗਦੀ ਹੈ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਹਾਡੇ ਨਾਲ ਵੀ ਰੈਸਪੀ ਮੈਂ ਸ਼ੇਅਰ ਕਰੀ ਹੋਈ ਹੈ, ਜੇ ਤੁਸੀਂ ਕਹੋਗੇ ਤਾਂ ਮੈਂ ਦੁਬਾਰਾ ਫੇਰ ਕਰ ਦੂੰਗੀ। ਤੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ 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 thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।